ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ, ਅੱਜ ਉੱਨੀ ਮਈ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਬਾਈ। ਅੱਜ ਪੰਜਾਬ 'ਚ ਲਗਭਗ ਸਾਰੀਆਂ ਬਾਜ਼ੀਆਂ ਦੀ ਅਪਡੇਟ ਦੇਵਾਂਗੇ ਨਾ, ਜਿੰਨੀਆਂ ਕਿ ਬਾਈ ਆਪਣੇ ਤੋਂ ਹੋ ਸਕੀਆਂ। ਪੰਜ ਹਜ਼ਾਰ ਬੱਤੀ ਸੌ ਮੁੱਢ ਵਾਲੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਦੇਵਾਂਗੇ ਵੀਰੇ। ਅਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ ਬਾਈ ਅਤੇ ਸ਼ੇਅਰ ਵੀ ਕਰ ਦਿਓ ਬਾਈ ਆਪਣੇ ਯਾਰਾਂ ਦੋਸਤਾਂ ਨਾਲ। ਅੱਜ ਬਾਈ ਪਿੰਡ ਤੁੰਬੜ ਭੰਨ ਫਿਰੋਜ਼ਪੁਰ, ਇੱਕ ਸੌ ਚੌਂਤੀ ਕਬੂਤਰ ਉੱਡੇ ਸੀ ਬਵੰਜਾ ਸੌ ਮੁੱਢ ਨੂੰ, ਚਾਰ ਵਜੇ ਬਾਜੀ ਨਿਬੜੀ ਆ। ਬਾਜੀ ਵੀਰੇ ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ, ਨਾਮਾਂ 'ਤੇ ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਵੀਰੇ ਬਾਜ ਲੋਪੋ ਨੇ, ਸੁਖਜਿੰਦਰ ਜੈ ਸਿੰਘ ਵਾਲੇ ਦੇ ਘਰੋਂ ਕਬੂਤਰ ਸੀ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਵੀਰੇ ਸੰਦੀਪ ਨੱਥੋਕੇ ਨੇ ਬਣਾਇਆ, ਇਹ ਵੀ ਮੋਟਰਸਾਈਕਲ ਦਾ ਜੇਤੂ ਰਿਹਾ। ਤੀਜਾ ਨੰਬਰ ਆਲਮ ਗੁਰੂਸਰ ਭੁੱਟੋ ਲੰਬ ਵਾਲੀ ਦਾ ਕਬੂਤਰ ਸੀ, ਫਰਿੱਜ ਦਾ ਜੇਤੂ ਰਿਹਾ। ਚੌਥਾ ਨੰਬਰ ਨਾਮਦੇਵ ਸੁੱਖਣ ਵਾਲਾ ਐਲ ਈ ਡੀ ਦਾ ਜੇਤੂ ਰਿਹਾ। ਪੰਜਵਾਂ ਨੰਬਰ ਨਾਇਬ ਹਰਾਜ, ਇਹ ਵੀਰੇ ਸਾਂਝੀ 'ਚ ਆਇਆ। ਬਾਜੀ ਪੰਜਾਂ ਦੀ ਸਾਂਝੀ ਹੋ ਗਈ ਸੀ। ਦੋ ਮੋਟਰਸਾਈਕਲ ਸੀ, ਇੱਕ ਫਰਿੱਜ ਸੀ ਵੀਰੇ, ਇੱਕ ਐਲ ਈ ਡੀ ਸੀ। ਠੀਕ ਹੈ ਜੀ, ਇਹ ਬਾਜੀ ਸੀ ਪਿੰਡ ਤੁੰਬੜ ਭੰਨ। ਹੁਣ ਗੱਲ ਕਰਦੇ ਹਾਂ ਬਾਈ ਅਗਲੀ ਬਾਜੀ ਦੀ। ਅੱਜ ਦੀ ਅਗਲੀ ਬਾਜੀ ਸੀਗੀ ਵੀਰੇ ਪਿੰਡ ਨਾਨਕਸਰ ਕਲੇਰਾਂ, ਜ਼ਿਲ੍ਹਾ ਲੁਧਿਆਣਾ। ਇੱਕ ਸੌ ਪਚਵੰਜਾ ਕਬੂਤਰ ਉੱਡੇ ਸੀਗੇ ਬਾਈ ਸੌ ਮੁੱਢ ਨੂੰ, ਪੰਜ ਵਜੇ ਬਾਜੀ ਨਿਬੜੀ। ਬਾਜੀ ਛੇ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਦੂਜਾ ਨੰਬਰ ਵੀਰੇ ਪੂਤੀ ਸਿੱਧਵਾਂ ਦੇ ਕਬੂਤਰ ਹੀ ਰਹਿ ਗਏ ਸੀ ਦੋਵੇਂ, ਬਾਈ ਦੇ ਸਾਂਭੇ ਹੋਏ ਸੀ ਪੂਤੀ ਸਿੱਧਵਾਂ ਦੇ, ਬੌਬੀ ਮੋਰ ਕਰੀਮਾ ਅਤੇ ਨੀਲਾ ਖਾੜਾ। ਇਹ ਮੋਟਰਸਾਈਕਲ 'ਤੇ ਫਰਿੱਜ ਜੇਤੂ ਰਹੇ ਆ ਬਾਈ ਦੋਵੇਂ। ਤੀਜਾ ਨੰਬਰ ਬਣਾਇਆ ਬਾਈ ਸੁੱਖਾ ਭੱਟੀਆਂ ਨੇ, ਕੂਲਰ ਦਾ ਜੇਤੂ ਰਿਹਾ। ਚੌਥਾ ਨੰਬਰ ਬੰਸਾ ਸ਼ੇਰਪੁਰਾ, ਸੁਖਮਨ ਮੱਲਾ ਅਤੇ ਮੰਨੂ ਸਵੱਦੀ। ਬਾਜੀ ਇਹਨਾਂ ਛੀਆਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਵੀਰੇ, ਨਾਮਾਂ 'ਤੇ ਉੱਡੇ ਸੀਗੇ। ਅਗਲੀ ਬਾਜੀ ਸੀ ਪਿੰਡ ਮਧੇਕੇ, ਜ਼ਿਲ੍ਹਾ ਮੋਗਾ। ਇੱਕ ਸੌ ਪੈਂਤੀ ਕਬੂਤਰ ਉੱਡੇ ਸੀ ਵੀਰੇ ਬਵੰਜਾ ਸੌ ਮੁੱਢ ਨੂੰ, ਬਾਈ ਛੇ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਵੀਰੇ ਅਮਨਾ ਨੱਥੋਕੇ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਮਨੀ ਜੇਠੂਕੇ, ਫਰਿੱਜ ਦਾ ਜੇਤੂ ਰਿਹਾ। ਤੀਜਾ ਅਤੇ ਚੌਥਾ ਨੰਬਰ ਵੀਰੇ ਇਹਨਾਂ 'ਚ ਸਾਂਝਾ ਹੋ ਗਿਆ, ਕਰਮ ਖਾਈ ਚਾਨਾ ਬੁਰਜ ਦਾ ਕਬੂਤਰ ਸੀ ਅਤੇ ਤੇਜਾ ਕੁੱਸਾ, ਸੰਦੀਪ ਨੱਥੋਕੇ ਅਤੇ ਗੁਰਜੀਤ ਚੌਂਕੇ ਜਿਹੜਾ ਭੁੱਟੋ ਲੰਬ ਵਾਲੀ ਦਾ ਕਬੂਤਰ ਸੀ, ਇਹ ਵੀਰੇ ਸਾਂਝੀ 'ਚ ਆਏ। ਬਾਜੀ ਛੀਆਂ ਦੀ ਹੋ ਗਈ ਸੀ। ਅਗਲੀ ਬਾਜੀ ਸੀਗੀ ਵੀਰੇ ਪਿੰਡ ਮੱਲਪੁਰ ਅੜਕਾ, ਨਵਾਂ ਸ਼ਹਿਰ। ਪਝੱਤਰ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਤਿੰਨ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਸਿਮਰਨ ਮੱਲਪੁਰ, ਮੋਟਰਸਾਈਕਲ ਪਲੱਸ ਤੇਰ੍ਹਾਂ ਸੌ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਿੰਦਰ ਚੰਦਬਾਜਾ, ਕੂਲਰ ਪਲੱਸ ਨੌ ਸੌ ਦੀ ਜਿੱਤ। ਤੀਜਾ ਨੰਬਰ ਗੌਰਵ ਕਰਨਾਣਾ, ਪੱਖਾ ਪਲੱਸ ਪੰਜ ਸੌ ਦੀ ਜਿੱਤ। ਚੌਥਾ ਨੰਬਰ ਵੀਰੇ ਗੁਲਾਬ ਕਰਨਾਣਾ, ਕੱਪ ਪਲੱਸ ਦੋ ਸੌ ਦੀ ਜਿੱਤ। ਪੰਜਵਾਂ ਨੰਬਰ ਗੱਗੀ ਲਿੱਦੜ, ਕੱਪ ਪਲੱਸ ਸੌ ਦੀ ਜਿੱਤ ਵੀਰੇ। ਪੰਜ ਇਨਾਮ ਸੀਗੇ ਇਸ ਬਾਜੀ 'ਤੇ ਪਿੰਡ ਮੱਲਪੁਰ ਅੜਕਾ। ਅਗਲੀ ਬਾਜੀ ਸੀ ਪਿੰਡ ਸੋਹੀਆਂ ਬਾਈ, ਜ਼ਿਲ੍ਹਾ ਲੁਧਿਆਣਾ। ਇੱਕ ਸੌ ਬਾਰਾਂ ਕਬੂਤਰ ਉੱਡੇ ਸੀਗੇ ਵੀਰੇ ਪੰਜ ਹਜ਼ਾਰ ਮੁੱਢ ਨੂੰ, ਤਿੰਨ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਵੀਰੇ ਮਹੰਤ ਸਿੱਧਵਾਂ ਜੀਤ ਦੁਬਈ ਕੇ ਕਬੂਤਰ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਗੈਰੀ ਸੁਧਾਰ ਨੇ, ਫਰਿੱਜ ਦਾ ਜੇਤੂ ਰਿਹਾ। ਤੀਜਾ ਨੰਬਰ ਦੀਪੂ ਭਮਾਲ ਨੇ, ਕੂਲਰ ਦਾ ਜੇਤੂ ਰਿਹਾ। ਚੌਥਾ ਨੰਬਰ ਸੇਵਕ ਸੰਗਤਪੁਰ ਨੇ, ਕੂਲਰ ਦਾ ਜੇਤੂ ਰਿਹਾ ਵੀਰੇ।
ਪਿੰਡ ਸੋਹੀਆਂ ਵੀਰੇ। ਅਗਲੀ ਬਾਜੀ ਸੀ ਪਿੰਡ ਨੰਗਲ ਖੁਰਦ, ਜ਼ਿਲ੍ਹਾ ਲੁਧਿਆਣਾ। ਛਿਆਸੀ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਤਿੰਨ ਵੱਜ ਕੇ ਦਸ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਜਸਦੀਪ ਬਰਮੀ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਲੱਖਾ ਧੂੜਕੋਟ, ਫਰਿੱਜ ਦਾ ਜੇਤੂ ਰਿਹਾ। ਤੀਜਾ ਨੰਬਰ ਸ਼ਿੰਗਾਰਾ ਪੱਖੋਵਾਲ, ਕੂਲਰ ਦਾ ਜੇਤੂ ਰਿਹਾ ਵੀਰੇ। ਪਿੰਡ ਨੰਗਲ ਖੁਰਦ ਦੀ ਅਪਡੇਟ ਆ ਵੀਰੇ ਇਹ। ਅਗਲੀ ਬਾਜੀ ਸੀ ਪਿੰਡ ਕਰਨੈਲਗੰਜ, ਜ਼ਿਲ੍ਹਾ ਕਪੂਰਥਲਾ। ਇਕਵੰਜਾ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਤਿੰਨ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਸੋਨੂ ਖਨੌੜਾ, ਮੋਟਰਸਾਈਕਲ ਪਲੱਸ ਪੰਦਰਾਂ ਸੌ ਦੀ ਜਿੱਤ। ਦੂਜਾ ਨੰਬਰ ਮਣੀ ਡੱਡੀਆਂ, ਫਰਿੱਜ ਪਲੱਸ ਹਜ਼ਾਰ ਦੀ ਜਿੱਤ। ਤੀਜਾ ਨੰਬਰ ਵੀਰੇ ਮਾਨਕੀ ਬਜੂਹਾ ਅਤੇ ਲਾਡੀ ਬਸੀ 'ਚ ਸਾਂਝਾ ਹੋਇਆ। ਇਹ ਵੀਰੇ ਦੋਵੇਂ ਕਬੂਤਰ ਟਾਈਮ 'ਚ ਕੱਟੇ ਗਏ ਸੀਗੇ। ਇਹ ਸੀ ਵੀਰੇ ਅੱਜ ਦੀਆਂ ਮੋਟਰਸਾਈਕਲ ਵਾਲੀਆਂ ਬਾਜ਼ੀਆਂ। ਹੁਣ ਗੱਲ ਕਰਦੇ ਹਾਂ ਅਗਲੀਆਂ ਬਾਜ਼ੀਆਂ ਦੀ। ਪਿੰਡ ਧਿਆਨਪੁਰਾ ਰੋਪੜ, ਇੱਕ ਸੌ ਅੱਠ ਕਬੂਤਰ ਉੱਡੇ ਸੀ ਸਤਾਰਾਂ ਸੌ ਮੁੱਢ ਨੂੰ, ਤਿੰਨ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਰੀਆ ਘਨੌਰ ਨੇ, ਫਰਿੱਜ ਪਲੱਸ ਅੱਠ ਸੌ ਦੀ ਜਿੱਤ ਦਾ ਜੇਤੂ। ਦੂਜਾ number Honey U S A, cooler plus ਪੰਜ ਸੌ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਲਾਲੀ ਸਿਹੋ ਮਾਜਰਾ, ਪੱਖਾ ਪਲੱਸ ਦੋ ਸੌ ਦੀ ਜਿੱਤ ਦਾ ਜੇਤੂ ਵੀਰੇ। ਅਗਲੀ ਬਾਜੀ ਸੀਗੀ ਵੀਰੇ ਪਿੰਡ ਰੱਥੜੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨੇੜੇ ਮਲੋਟ। ਇੱਕ ਸੌ ਉੱਨੀ ਕਬੂਤਰ ਉੱਡੇ ਸੀਗੇ ਬੱਤੀ ਸੌ ਮੁੱਢ ਨੂੰ, ਤਿੰਨ ਵੱਜ ਕੇ ਤੀਹ ਮਿੰਟ 'ਤੇ ਤਿੰਨ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸੀ ਵੀਰੇ। ਜਸਵੀਰ ਬਾਦਲ, ਗੁਰਪ੍ਰੀਤ ਮਲੋਟ ਅਤੇ ਅਮਨਾ ਮਲੋਟ। ਅਤੇ ਵਾਸ਼ਿੰਗ ਮਸ਼ੀਨ ਦਾ ਜੇਤੂ ਰਿਹਾ ਜਸਵੀਰ ਬਾਦਲ, ਐਲ ਈ ਡੀ ਦਾ ਜੇਤੂ ਗੁਰਪ੍ਰੀਤ ਮਲੋਟ ਅਤੇ ਜੂਸਰ ਦਾ ਜੇਤੂ ਵੀਰੇ ਅਮਨਾ ਮਲੋਟ। ਅਗਲੀ ਬਾਜੀ ਸੀ ਪਿੰਡ ਬੁੱਟਰ ਬਖੂਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਨੱਬੇ ਪਲੱਸ ਕਬੂਤਰ ਉੱਡੇ ਸੀ ਵੀਰੇ ਬਾਈ ਸੌ ਮੁੱਢ ਨੂੰ, ਚਾਰ ਵੱਜ ਕੇ ਪੰਦਰਾਂ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਸੱਤਾ ਮਹਿਮਾ, ਗੋਰਾ ਮਹਿਮੇ ਦੇ ਘਰੋਂ ਕਬੂਤਰ ਸੀ, ਫਰਿੱਜ ਪਲੱਸ ਬਾਰਾਂ ਸੌ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਪ੍ਰੇਮਜੀਤ ਭਾਰੂ, ਕੂਲਰ ਪਲੱਸ ਪੰਜ ਸੌ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਸੇਮਾ ਦਿਉਣ, ਪੱਖਾ ਪਲੱਸ ਤਿੰਨ ਸੌ ਦੀ ਜਿੱਤ ਦਾ ਜੇਤੂ ਵੀਰੇ। ਪਿੰਡ ਚੱਕ ਦੂਹੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਨਵੇਂ ਕਬੂਤਰ ਉੱਡੇ ਸੀ ਵੀਰੇ ਬਾਰਾਂ ਸੌ ਮੁੱਢ ਨੂੰ, ਤਿੰਨ ਵੱਜ ਕੇ ਤੀਹ ਮਿੰਟ 'ਤੇ ਚਾਰ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਬੱਬੀ ਚੰਨੂ, ਸ਼ੈਰੀ ਤਾਮਕੋਟ, ਗੁਰਪਿਆਰ ਤਾਮਕੋਟ ਅਤੇ ਕਾਲਾ ਢਾਬਾ। ਇਹ ਪਿੰਡ ਚੱਕ ਦੂਹੇ ਵਾਲਾ ਦੀ ਅਪਡੇਟ ਆ। ਬਾਨਵੇਂ ਉੱਡੇ ਸੀ ਵੀਰੇ, ਬਾਰਾਂ ਸੌ ਰੁਪਈਆ ਮੁੱਢ ਸੀਗਾ। ਅਗਲੀ ਬਾਜੀ ਸੀਗੀ ਵੀਰੇ ਪਿੰਡ ਮਹਿਤਾ, ਜ਼ਿਲ੍ਹਾ ਬਠਿੰਡਾ। ਪਝੱਤਰ ਕਬੂਤਰ ਉੱਡੇ ਸੀਗੇ ਬਾਈ ਸੌ ਮੁੱਢ ਨੂੰ, ਚਾਰ ਵੱਜ ਕੇ ਤੇ ਤੀਹ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਗਗਨਾ ਸ਼ੇਰਗੜ੍ਹ, ਹਜ਼ਾਰ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਸਿਮਰਾ ਗਹਿਰੀ, ਸੱਤ ਸੌ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਫਤਿਹ ਕੋਟੜਾ, ਤਿੰਨ ਸੌ ਦੀ ਜਿੱਤ ਦਾ ਜੇਤੂ ਵੀਰੇ। ਪਿੰਡ ਮਹਿਤੇ ਦੀ ਬਾਜੀ ਸੀ ਇਹ। ਅਗਲੀ ਬਾਜੀ ਸੀ ਪਿੰਡ ਦਲੀਏ ਵਾਲੀ, ਜ਼ਿਲ੍ਹਾ ਮਾਨਸਾ। ਅਠਵੰਜਾ ਕਬੂਤਰ ਉੱਡੇ ਸੀਗੇ ਬਾਈ ਸੌ ਮੁੱਢ ਨੂੰ, ਦੋ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਨਿਬੜੀ। ਬਾਜੀ ਤਿੰਨ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਲਾਡੀ ਵੜਿੰਗ, ਫਰਿੱਜ ਦਾ ਜੇਤੂ। ਦੂਜਾ ਨੰਬਰ ਸੱਤੀ ਚਹਿਲਾਂ ਵਾਲੀ, ਕੂਲਰ ਦਾ ਜੇਤੂ। ਤੀਜਾ ਨੰਬਰ ਕਪੂਰਾ ਬਹਿਣੀ ਵਾਲਾ, ਪੱਖੇ ਦਾ ਜੇਤੂ। ਬਾਜੀ ਇਹਨਾਂ ਤਿੰਨਾਂ ਦੀ ਸਾਂਝੀ ਹੋ ਗਈ ਸੀ। ਚੌਥਾ ਵੀਰੇ ਜੋਤ ਬਣਾ ਵਾਲੀ, ਪੰਜਵਾਂ ਗੁਰੀ ਨੱਤ, ਇਹ ਦੋਵੇਂ ਕੱਪ ਦੇ ਜੇਤੂ ਰਹੇ ਬਾਈ। ਪੰਜ ਇਨਾਮ ਸੀ ਇਸ ਬਾਜੀ 'ਤੇ, ਪਿੰਡ ਦਲੀਏ ਵਾਲੀ, ਜ਼ਿਲ੍ਹਾ ਮਾਨਸਾ। ਅਗਲੀ ਬਾਜੀ ਸੀ ਵੀਰੇ ਪਿੰਡ ਚੋਟੀਆਂ, ਜ਼ਿਲ੍ਹਾ ਮਾਨਸਾ। ਅਠਤਾਲੀ ਕਬੂਤਰ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ, ਦੋ ਵੱਜ ਕੇ ਪੈਂਤੀ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਿੰਦਰੀ ਬਾਹਮਣ ਵਾਲਾ, ਦੂਜਾ ਨੰਬਰ ਨੋਨੀ ਆਤਲਾ।
ਇਹ ਦੋ ਕਬੂਤਰਾਂ 'ਚ ਰਹਿ ਗਏ ਸੀ ਵੀਰੇ। ਅਗਲੀ ਬਾਜੀ ਸੀ ਪਿੰਡ ਵਧਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਇਕਹੱਤਰ ਕਬੂਤਰ ਉੱਡੇ ਸੀਗੇ ਸਤਾਈ ਸੌ ਮੁੱਢ ਨੂੰ। ਪਹਿਲਾ ਨੰਬਰ ਬੂਟਾ ਬਰੀ ਵਾਲਾ ਫਰਿੱਜ ਦਾ ਜੇਤੂ, ਦੂਜਾ ਨੰਬਰ ਜੈਸਮ ਸ਼ੇਰ ਸਿੰਘ ਵਾਲਾ ਕੂਲਰ ਦਾ ਜੇਤੂ, ਤੀਜਾ ਨੰਬਰ ਫੌਜੀ ਜੈਤੋ ਪੱਖੇ ਦਾ ਜੇਤੂ ਵੀਰੇ। ਅਗਲੀ ਬਾਜੀ ਸੀਗੀ ਵੀਰੇ ਪਿੰਡ ਅਸਪਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਇਕੱਤੀ ਕਬੂਤਰ ਉੱਡੇ ਸੀ ਗਿਆਰਾਂ ਸੌ ਮੁੱਢ ਨੂੰ, ਦੋ ਵੱਜ ਕੇ ਪੰਤਾਲੀ ਮਿੰਟ 'ਤੇ ਚਾਰ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਚੀਨਾ ਛਾਪਿਆਂ ਵਾਲੀ, ਹੈਰੀ ਮਲੋਟ, ਕੋਤਲ ਆਲਮ ਵਾਲਾ ਅਤੇ ਮਨਪ੍ਰੀਤ ਔਲਖ। ਚੀਨਾ ਛਾਪਿਆਂ ਵਾਲੀ, ਹੈਰੀ ਮਲੋਟ ਵੀਰੇ ਲਵ ਮਲੋਟ ਗਰੁੱਪ ਦੇ ਕਬੂਤਰ ਸੀ ਦੋਵੇਂ। ਅਗਲੀ ਬਾਜੀ ਸੀ ਪਿੰਡ ਬਰਵਾਲੀ, ਉਣਾਹਠ ਕਬੂਤਰ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ। ਪਹਿਲਾ ਨੰਬਰ ਲੱਖੀ ਭਾਂਬਰੀ ਫਰਿੱਜ ਦਾ ਜੇਤੂ ਰਿਹਾ, ਦੂਜਾ ਨੰਬਰ ਜਿੰਦਰੀ ਬਿਲਗਾ ਕੂਲਰ ਦਾ ਜੇਤੂ ਰਿਹਾ, ਤੀਜਾ ਨੰਬਰ ਡਾਕਟਰ ਰਮਾਣਾ ਪੱਖੇ ਦਾ ਜੇਤੂ ਰਿਹਾ ਵੀਰੇ। ਅਤੇ ਅੱਜ ਦੀ ਅਗਲੀ ਬਾਜੀ ਸੀਗੀ ਵੀਰੇ ਪਿੰਡ ਮੀਰਹੇੜੀ, ਇੱਕ ਸੌ ਵੀਹ ਕਬੂਤਰ ਉੱਡੇ ਸੀਗੇ ਬਾਈ ਸੌ ਮੁੱਢ ਨੂੰ। ਬਾਜੀ ਦੋ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਜਸ਼ਨ ਕੈਨੇਡਾ ਫਰਿੱਜ ਦਾ ਜੇਤੂ, ਜੋਰਾ ਖੇੜੀ। ਅਤੇ ਇਹ ਸੀ ਵੀਰੇ ਅੱਜ ਉੱਨੀ ਮਈ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ। ਅਤੇ ਆਪਾਂ ਵੀਰੇ ਕੋਸ਼ਿਸ਼ ਕਰਦੇ ਹੁੰਦੇ ਹਾਂ ਨਾ ਲਗਭਗ ਸਾਰੀਆਂ ਬਾਜ਼ੀਆਂ ਦੀ ਅਪਡੇਟ ਦਿੱਤੀ ਜਾਵੇ, ਪਰ ਬਾਜ਼ੀਆਂ ਜ਼ਿਆਦਾ ਉੱਡਦੀਆਂ ਨੇ ਵੀਰੇ ਆਪਣੇ ਸਾਰੇ ਪੰਜਾਬ 'ਚ ਨਾ, ਤਾਂ ਕਰਕੇ ਕੁਛ ਬਾਜ਼ੀਆਂ ਦੀ ਅਪਡੇਟ ਆਪਣੇ ਕੋਲ ਨਹੀਂ ਪਹੁੰਚਦੀ। ਕਈ ਬਾਜ਼ੀਆਂ 'ਤੇ ਗਰੁੱਪ ਨਹੀਂ ਬਣਦੇ, ਕਈ ਬਾਜ਼ੀਆਂ ਲਾਈਵ ਨਹੀਂ ਚੱਲਦੀਆਂ। ਸੋ ਜਿੰਨੀ ਕੁ ਅਪਡੇਟ ਵੀਰੇ ਆਪਣੇ ਕੋਲ ਆਉਂਦੀ ਆ, ਆਪਾਂ ਭੇਜ ਤੁਹਾਨੂੰ ਦੱਸ ਦਿੰਦੇ ਹਾਂ ਨਾ। ਸੋ ਧੰਨਵਾਦ ਆ ਵੀਰੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ। ਤੁਸੀਂ ਚੈਨਲ ਨੂੰ ਵੀਰੇ ਬਹੁਤ ਪਿਆਰ ਦੇ ਰਹੇ ਹੋ ਹੈ ਨਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਅਤੇ ਇਸੇ ਤਰ੍ਹਾਂ ਬਾਈ ਸ਼ੇਅਰ ਕਰ ਦਿਆ ਕਰੋ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ ਆਪਣੀ ਵੀਡੀਓ ਨੂੰ, ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਬਾਈ ਵੀਡੀਓ ਨੂੰ, ਅਤੇ ਹੋ ਸਕੇ ਵੀਰੇ ਕਮੈਂਟ ਵੀ ਕਰ ਦਿਆ ਕਰੋ। ਅਤੇ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਵੀਡੀਓ ਨੂੰ ਦੇਖਣ ਲਈ, ਅਤੇ ਸ਼ੇਅਰ ਕਰ ਦਿਓ ਬਾਈ ਇੱਕ ਵਾਰੀ ਫਿਰ। ਧੰਨਵਾਦ ਬਾਈ।